ਤਾਂ ਯੂਨੀਵਰਸਿਟੀ ਅਗਰ ਸੈਨੇਟ ਖਤਮ ਹੁੰਦੀ ਆ ਤਾਂ ਪ੍ਰਾਈਵੇਟ ਵੀ ਹੋਏਗੀ, ਇਹ ਲਵਲੀ ਯੂਨੀਵਰਸਿਟੀ ਵਰਗੀ ਬਣ ਜਾਏਗੀ, ਮਤਲਬ ਫੀਸਾਂ ਇੱਥੇ ਆਮ ਵਿਦਿਆਰਥੀ ਪੜ੍ਹ ਨਹੀਂ ਪਾਏਗਾ।
ਉਹਦੇ ਤੁਸੀਂ ਇਕੱਠ ਕਰਨਾ, ਉਹਦੇ ਤੁਸੀਂ ਮਾਰਚ ਕੱਢ ਸਕਦੇ ਹੋ, ਨਾਅਰੇ ਲਾ ਸਕਦੇ ਹੋ, ਪੋਸਟਰ ਫੜ ਸਕਦੇ ਹੋ। ਉਹਦੇ ਕਰਕੇ ਸਾਡੇ ਤੇ ਡਾਂਗਾਂ ਫੇਰਨੀਆਂ ਕਿੱਡੀ ਕੁ ਜਾਇਜ਼ ਗੱਲ ਆ? ਚੀਫ ਸਿਕਿਉਰਿਟੀ ਅਫਸਰ ਆਪ ਉੱਥੇ ਕੁੜੀਆਂ ਨੂੰ ਫੜ ਫੜ ਕੇ ਧੱਕੇ ਮਾਰ ਕੇ ਸੁੱਟ ਰਿਹਾ ਆ, ਉਹਦੇ ਤੇ ਸਟੂਡੈਂਟ ਆ।
ਸੈਨੇਟ ਚੋਣਾਂ ਕਰਾਉਣਾ ਇੰਨਾ ਹੀ ਔਖਾ ਹੋ ਗਿਆ ਕਿ ਪਹਿਲਾਂ ਉਸ ਦੀ ਆਵਾਜ਼ ਚੁੱਕੋ, ਫਿਰ ਉਹਦੇ ਲਈ ਸੰਘਰਸ਼ ਕਰੋ, ਫਿਰ ਇਹ ਐਲਾਨ ਕਰੋ ਕਿ ਅਸੀਂ ਪ੍ਰੋਟੈਸਟ ਕਰਾਂਗੇ, ਪ੍ਰੋਟੈਸਟ ਦੇ ਵਿੱਚ ਡਾਂਗਾਂ ਪੈਣੀਆਂ।
ਮੇਨ ਵਜ੍ਹਾ ਇਹਦੀ ਬੀਜੇਪੀ ਆਰਐਸਐਸ ਦੀ ਸੋਚ ਦੇ ਵਿੱਚ ਪਈ ਹੈ। ਬੀਜੇਪੀ ਆਰਐਸਐਸ ਹਰ ਚੀਜ਼ ਨੂੰ ਕੰਟਰੋਲ ਕਰਨਾ ਚਾਹੁੰਦੀ ਹੈ।
ਤਾਂ ਕਹਿਣ ਨੂੰ ਇਹਦਾ ਨਾਮ ਪੰਜਾਬ ਯੂਨੀਵਰਸਿਟੀ, ਸਟੇਟਸ ਇਹਦਾ ਇੰਟਰ ਸਟੇਟ ਬਾਡੀ ਕਾਰਪੋਰੇਟ ਆ, ਜੋ ਕਿ ਸਟੇਟ ਕਾਰਪੋਰੇਟ ਹੋਣਾ ਚਾਹੀਦਾ। ਕਿਉਂ? ਕਿਉਂਕਿ ਇਹਦਾ ਇਕੱਲਾ ਇਕੱਲਾ ਅਧਿਕਾਰੀ ਤਾਂ ਪੰਜਾਬ ਆ।
ਕਹਿੰਦੇ ਨੇ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਉਹਨਾਂ ਮੁਹਿੰਮਾਂ ਦੇ ਵਿੱਚ ਸਾਡਾ ਇਤਿਹਾਸ ਦੱਸਦਾ ਹੈ ਕਿ ਪੰਜਾਬ ਨੇ ਆਪਣੇ ਹੱਕ ਦੇ ਲਈ ਹਮੇਸ਼ਾ ਲੜਾਈ ਲੜੀ ਹੈ, ਹਮੇਸ਼ਾ ਪੰਜਾਬ ਸੰਘਰਸ਼ਸ਼ੀਲ ਰਿਹਾ ਤੇ ਉਸੇ ਕੜੀ ਦੇ ਵਿੱਚੋਂ ਉਸੇ ਇਤਿਹਾਸ ਦੇ ਵਿੱਚ ਕੁਝ ਹੋਰ ਪੰਨੇ ਜੁੜਦੇ ਹੋਏ ਨਜ਼ਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਆ ਰਹੇ ਨੇ। ਇਧਰਲੇ ਪਾਸੇ ਇੱਕ ਪ੍ਰੋਟੈਸਟ ਚੱਲ ਰਿਹਾ ਹੈ ਔਰ ਪ੍ਰੋਟੈਸਟ ਦਾ ਮਕਸਦ ਸਿਰਫ ਇੰਨਾ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਅੰਦਰ ਸੈਨੇਟ ਚੋਣਾਂ ਹੋਣ ਔਰ ਸੈਨੇਟ ਚੋਣਾਂ ਕਰਵਾਉਣ ਦਾ ਜਾਂ ਉਹਨਾਂ ਨੂੰ ਕਰਵਾਉਣ ਦੇ ਲਈ ਸੰਘਰਸ਼ ਕਰਨ ਦਾ ਮਤਲਬ ਹੈ ਕਿ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਲੁਕਵੇਂ ਢੰਗ ਦੇ ਨਾਲ ਇਸ ਯੂਨੀਵਰਸਿਟੀ ਦਾ ਕੇਂਦਰੀਕਰਨ ਹੋ ਰਿਹਾ, ਪੰਜਾਬ ਦੇ ਨਾਲ ਧੋਖਾ ਕੀਤਾ ਜਾ ਰਿਹਾ, ਤਾਂ ਇਸ ਕਰਕੇ ਪ੍ਰੋਟੈਸਟ ਹੋ ਰਿਹਾ। ਕੁਝ ਸਟੂਡੈਂਟ ਸਾਡੇ ਨਾਲ ਨੇ, ਇਹਨਾਂ ਦੇ ਵੱਲੋਂ ਜਦੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਤਾਂ ਇਹਨਾਂ ਤੇ ਲਾਠੀ ਚਾਰਜ ਹੋਇਆ। ਦੋਸ਼ ਇਹ ਲੱਗੇ ਕਿ ਤੁਸੀਂ ਡਿਸਪਲਿਨ ਭੰਗ ਕੀਤਾ, ਨੁਕਸਾਨ ਕੀਤਾ, ਤਾਂ ਉਸ ਨੂੰ ਲੈ ਕੇ 7 ਤੋਂ 8 ਲੋਕਾਂ ਤੇ ਬਾਈ ਨੇਮ ਮਾਮਲੇ ਦਰਜ ਕਰ ਦਿੱਤੇ ਗਏ ਔਰ 70 ਤੋਂ 80 ਲੋਕ ਅਣਪਛਾਤੇ ਉਸ FIR ਦੇ ਵਿੱਚ ਦਿਖਾਏ ਗਏ। ਆਹ ਸਟੂਡੈਂਟ ਖੜੇ ਨੇ ਸਾਡੇ ਨਾਲ, ਇਹਨਾਂ ਤੋਂ ਸਮਝ ਲੈਂਦੇ ਆ ਕਿ ਇਹਨਾਂ ਨੇ ਡਿਸਪਲਿਨ ਕਿਹੜਾ ਭੰਗ ਕੀਤਾ, ਲਾਅ ਨੂੰ ਕਿਹੜੇ ਨੂੰ ਬ੍ਰੇਕ ਕੀਤਾ ਔਰ ਕੀ ਜੋ ਮੰਗ ਕਰ ਰਹੇ ਨੇ ਉਹ ਲਾਅ ਦੇ ਅਗੇਂਸਟ ਹੈ ਜਾਂ ਉਹ ਮੰਗ ਵੀ ਡਿਸਪਲਿਨ ਭੰਗ ਕਰਦੀ ਹੈ। ਰਿਮਲ, ਕਿਹੜਾ ਡਿਸਪਲਿਨ ਭੰਗ ਕੀਤਾ, ਕਿਹੜਾ ਲਾਅ ਤੋੜਿਆ, ਤੁਹਾਡੇ ਬਹੁਤ ਸਾਰੇ ਨਾਲ ਦੇ ਸਾਥੀਆਂ ਤੇ ਮਾਮਲੇ ਦਰਜ ਹੋ ਗਏ?
ਇਹ ਪਹਿਲੀ ਤਾਂ ਗੱਲ ਜਿਹੜੀ ਇਹ ਬਣਾਈ ਜਾ ਰਹੀ ਹੈ ਵੀ ਬਰੀਚ ਕੀਤਾ ਸਿਕਿਉਰਿਟੀ ਨੂੰ, ਸਿਕਿਉਰਿਟੀ ਨੂੰ ਕੋਈ ਬਰੀਚ ਨਹੀਂ ਕੀਤਾ ਗਿਆ। ਸਿਕਿਉਰਿਟੀ ਦੇ ਜਿਹੜਾ ਜਿੱਥੇ ਬੈਰੀਕੇਡਿੰਗ ਆ, ਉਹ ਤੋਂ 200-300 ਮੀਟਰ ਦੂਰ ਸੀਗੇ ਤੇ ਬਿਨਾਂ ਕਿਸੇ ਵਾਰਨਿੰਗ ਤੋਂ, ਮਤਲਬ ਬੱਚਿਆਂ ਦੇ ਹੱਥ 'ਚ ਕਿਹੜਾ ਕੁਛ ਹੈਗਾ, ਪੋਸਟਰ ਨੇ, ਪੋਸਟਰ ਫੜਨਾ ਕੋਈ ਗੁਨਾਹ ਹੋ ਗਿਆ, ਨਾਅਰੇ ਲਾਉਣਾ ਗੁਨਾਹ ਹੋ ਗਿਆ? ਇਹ ਇਹਨਾਂ ਦੀ ਡੈਮੋਕ੍ਰੇਸੀ ਡਿਫਾਈਨਡ ਆ ਨਾ ਵੀ ਤੁਸੀਂ ਧਰਨੇ ਇੱਦਾਂ ਲਾਉਣੇ ਨੇ, ਉਹਦੇ ਤੁਸੀਂ ਇਕੱਠ ਕਰਨਾ, ਉਹਦੇ ਤੁਸੀਂ ਮਾਰਚ ਕੱਢ ਸਕਦੇ ਹੋ, ਨਾਅਰੇ ਲਾ ਸਕਦੇ ਹੋ, ਪੋਸਟਰ ਫੜ ਸਕਦੇ ਹੋ। ਉਹਦੇ ਕਰਕੇ ਸਾਡੇ ਤੇ ਡਾਂਗਾਂ ਫੇਰਨੀਆਂ ਕਿੱਡੀ ਕੁ ਜਾਇਜ਼ ਗੱਲ ਆ? ਵੀ ਇਹਨਾਂ ਦੇ ਪਾਰਟ ਤੇ ਇਹਨਾਂ ਨੂੰ ਕੁਐਸਚਨ ਹੋਣਾ ਚਾਹੀਦਾ। ਚੀਫ ਸਿਕਿਉਰਿਟੀ ਅਫਸਰ ਆਪ ਉੱਥੇ ਕੁੜੀਆਂ ਨੂੰ ਫੜ ਫੜ ਕੇ ਧੱਕੇ ਮਾਰ ਕੇ ਸੁੱਟ ਰਿਹਾ ਆ, ਉਹਦੇ ਤੇ ਸਟੂਡੈਂਟ ਆ।
ਪੁਲਿਸ ਤੇ ਬਾਅਦ ਦੀ ਗੱਲ ਆ ਨਾ, ਪਹਿਲਾਂ ਅਥਾਰਟੀ ਕੀ ਕਰ ਰਹੀ ਤੁਹਾਡੇ ਨਾਲ? ਉਹਨਾਂ ਨੂੰ ਬਕਾਇਦਾ ਦੱਸਿਆ, ਉਹਨਾਂ ਨੇ ਸਾਨੂੰ ਆਪਣੇ ਕਨਵੈਨਸ਼ਨਲ ਰੂਟ ਤੇ ਜਾਣ ਨਹੀਂ ਦਿੱਤਾ, ਉਹਦੇ ਕਰਕੇ ਅਸੀਂ ਡਿਵਰਟ ਹੋ ਰਹੇ ਹਾਂ। ਇਹ ਮਤਲਬ ਇਹਨਾਂ ਨੇ ਸੈੱਟ ਕਰਕੇ ਵੀ ਧਰਨੇ ਨੂੰ ਜਿਹੜਾ ਡੀਲਿਜਿਟੀਮਾਈਜ਼ ਕਰਨਾ, ਇੱਧਰ ਇਕੱਠੇ ਕਰਕੇ ਬੰਦੇ ਕੁੱਟੇ ਨੇ।
ਸੈਨੇਟ ਚੋਣਾਂ ਕਰਾਉਣਾ ਇੰਨਾ ਹੀ ਔਖਾ ਹੋ ਗਿਆ ਕਿ ਪਹਿਲਾਂ ਉਸ ਦੀ ਆਵਾਜ਼ ਚੁੱਕੋ, ਫਿਰ ਉਹਦੇ ਲਈ ਸੰਘਰਸ਼ ਕਰੋ, ਫਿਰ ਇਹ ਐਲਾਨ ਕਰੋ ਕਿ ਅਸੀਂ ਪ੍ਰੋਟੈਸਟ ਕਰਾਂਗੇ, ਪ੍ਰੋਟੈਸਟ ਦੇ ਵਿੱਚ ਡਾਂਗਾਂ ਪੈਣੀਆਂ। ਇਹ ਤੁਹਾਨੂੰ ਲੱਗਦਾ ਹੈ ਕਿ ਇਹ ਕਿਉਂ ਹੋ ਰਿਹਾ? ਇਹਦੀ ਮੇਨ ਵਜ੍ਹਾ ਕੀ ਮੰਨਦੇ ਹੋ?
ਮੇਨ ਵਜ੍ਹਾ ਇਹਦੀ ਬੀਜੇਪੀ ਆਰਐਸਐਸ ਦੀ ਸੋਚ ਦੇ ਵਿੱਚ ਪਈ ਹੈ। ਬੀਜੇਪੀ ਆਰਐਸਐਸ ਹਰ ਚੀਜ਼ ਨੂੰ ਕੰਟਰੋਲ ਕਰਨਾ ਚਾਹੁੰਦੀ ਹੈ। ਉਹ ਪੂਰੇ ਦੇਸ਼ ਦੇ ਵਿੱਚ ਜਿਹੜਾ ਸੰਘੀ ਢਾਂਚਾ ਉਹਨੂੰ ਖਤਮ ਕਰਨਾ ਚਾਹੁੰਦੀ ਹੈ, ਸਟੇਟਾਂ ਦੇ ਅਧਿਕਾਰ ਖੋਹਣਾ ਚਾਹੁੰਦੀ ਹੈ। ਮਤਲਬ ਪੰਜਾਬ ਦੇ ਵਿੱਚ ਵੀ ਜਿਹੜਾ ਹੁਣ ਇਹ ਹਿਸਟੋਰੀਕਲ ਕਲੇਮ ਆ ਚੰਡੀਗੜ੍ਹ ਦੇ ਉੱਪਰ ਕਿ ਚੰਡੀਗੜ੍ਹ ਪੰਜਾਬ ਦਾ ਹੈਗਾ, ਤਾਂ ਉਹ ਪੰਜਾਬ ਦਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ 1966 ਦਾ, ਉਹਨੂੰ ਤੋੜ ਕੇ ਹੀ ਪੰਜਾਬ ਨੂੰ ਨਾਲ ਜਸਟਿਸ ਹੋ ਸਕਦਾ। ਲੇਕਿਨ ਜਦੋਂ ਤੋਂ ਬੀਜੇਪੀ ਸਰਕਾਰ ਆਈ ਆ, ਉਹ ਹਰ ਜਗ੍ਹਾ ਦੇ ਉੱਪਰ ਆਪਣਾ ਕਬਜ਼ਾ ਕਰਨਾ ਚਾਹੁੰਦੀ ਹੈ ਤੇ ਸੈਨੇਟ ਖਤਮ ਕਰਕੇ ਬੋਰਡ ਆਫ ਡਾਇਰੈਕਟਰਸ ਅਪੁਆਇੰਟ ਕਰਨੇ ਨੇ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਦੇ ਤਹਿਤ, ਤਾਂ ਕਿ ਇਸ ਪੂਰੀ ਯੂਨੀਵਰਸਿਟੀ ਦੇ ਵਿੱਚ ਇੱਕ ਇੱਕ ਅਪੁਆਇੰਟਮੈਂਟ ਬੀਜੇਪੀ ਆਰਐਸਐਸ ਦੀ ਹੋਵੇ ਜਾਂ ਉਹ ਏਬੀਵੀਪੀ ਨਾਲ ਜੁੜਿਆ ਬੰਦਾ ਹੋਵੇ। ਤਾਂ ਯੂਨੀਵਰਸਿਟੀ ਦਾ ਪੂਰਾ ਭਗਵਾਕਰਨ ਕਰਕੇ ਇਹਨੂੰ ਪ੍ਰਾਈਵੇਟ ਅੰਬਾਨੀ ਅਡਾਨੀਆਂ ਦੇ ਹੱਥ ਦੇ ਵਿੱਚ ਦੇਣ ਦੀ ਤਿਆਰੀ ਆ। ਤਾਂ ਯੂਨੀਵਰਸਿਟੀ ਅਗਰ ਸੈਨੇਟ ਖਤਮ ਹੁੰਦੀ ਆ ਤਾਂ ਪ੍ਰਾਈਵੇਟ ਵੀ ਹੋਏਗੀ, ਇਹ ਲਵਲੀ ਯੂਨੀਵਰਸਿਟੀ ਵਰਗੀ ਬਣ ਜਾਏਗੀ, ਮਤਲਬ ਫੀਸਾਂ ਇੱਥੇ ਆਮ ਵਿਦਿਆਰਥੀ ਪੜ੍ਹ ਨਹੀਂ ਪਾਏਗਾ ਤੇ ਉਸ ਤੋਂ ਇਲਾਵਾ ਇਹਦਾ ਸੈਂਟਰਲਾਈਜੇਸ਼ਨ ਕਰ ਦਿੱਤਾ ਜਾਏਗਾ। ਤਾਂ ਇਹ ਆਪਣੀਆਂ ਜਾਇਜ਼ ਮੰਗਾਂ ਲਈ ਅਸੀਂ ਪ੍ਰੋਟੈਸਟ ਕਰਨ ਤੇ ਕੱਲ੍ਹ ਜਿਹੜੀਆਂ ਹੁਣ ਇਹਨਾਂ ਨੇ FIRs ਵੀ ਕੀਤੀਆਂ, ਜਿਹੜੇ ਵਿਦਿਆਰਥੀ ਆਏ ਨਹੀਂ ਉਹਨਾਂ ਦੇ ਉੱਪਰ ਵੀ ਪ੍ਰੋਟੈਸਟ ਮਤਲਬ FIR ਕੀਤੀ। ਸਾਡਾ ਇੱਕ ਵਿਦਿਆਰਥੀ ਆਇਆ ਨਹੀਂ ਹੈਗਾ SFS ਦਾ, ਉਹਦੇ ਉੱਪਰ ਵੀ ਇਹਨਾਂ ਨੇ FIR ਕੀਤੀ ਆ। ਮਤਲਬ ਇਹ ਬਹੁਤ ਤੈਅਸ਼ੁਦਾ ਤਰੀਕੇ ਦੇ ਨਾਲ ਜਿਹੜੇ ਲੋਕ ਆਵਾਜ਼ ਚੁੱਕ ਰਹੇ ਨੇ ਤਾਂ ਉਹਨਾਂ ਨੂੰ ਉਹਨਾਂ ਦਾ ਗਲਾ ਘੁੱਟਣ ਦੀ ਕੋਸ਼ਿਸ਼ ਸਿਰਫ ਉਸੇ ਤਰਜ਼ ਤੇ ਕਰ ਰਹੀ ਹੈ ਬੀਜੇਪੀ। ਮਤਲਬ ਹਾਂ, ਮਤਲਬ ਇਹਨਾਂ ਦੀ ਜਿਹੜੀ ਸਾਜ਼ਿਸ਼ ਹੈ ਕਿ FIR ਕਰਨੀ ਆ, ਇਹ ਬਿਲਕੁਲ ਉਸੇ ਤਰੀਕੇ ਨਾਲ ਆ ਜਿੱਦਾਂ ਬੀਜੇਪੀ ਆਰਐਸਐਸ ਪੂਰੇ ਦੇਸ਼ ਦੇ ਵਿੱਚ ਆਪੋਜੀਸ਼ਨ ਦੀ ਆਵਾਜ਼ ਨੂੰ ਕੁਚਲ ਰਹੀ ਆ।
ਪਾਰਟੀਕੂਲਰ ਵਿਅਕਤੀ ਤੋਂ ਨਾਮ ਲੈ ਲਏ ਗਏ ਤੇ ਉਹਨਾਂ ਤੇ।
ਕਿਸੇ ਦੇ ਉੱਪਰ ED ਲਾਤੀ, ਕਿਸੇ ਦੇ ਉੱਪਰ NIA ਲਾਤਾ, ਪੰਜਾਬ ਦੇ ਵਿੱਚ NIA ਦੀਆਂ ਰੇਡਸ ਵੱਜੀਆਂ ਨੇ। ਤਾਂ ਹੁਣ ਉਹੀ ਤਰਜ਼ ਦੇ ਉੱਪਰ ਜਿਹੜਾ ਇਹਨਾਂ ਨੇ ਨਵੇਂ ਕਾਨੂੰਨ ਲੈ ਕੇ ਆਉਂਦੇ ਨੇ, ਜਿਹੜੇ ਆਹ ਕ੍ਰਿਮੀਨਲ ਲਾਅ ਨੂੰ ਚੇਂਜ ਕਰਕੇ, ਉਹਦੇ ਵਿੱਚ ਵੀ ਹੈ ਕਿ ਪੂਰੇ ਇੰਡੀਆ ਨੂੰ ਪੁਲਿਸ ਸਟੇਟ ਡਿਕਲੇਅਰ ਕਰਨਾ। ਤਾਂ ਉਸੇ ਤਹਿਤ ਹੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੰਡੀਗੜ੍ਹ ਪੁਲਿਸ ਦੀ ਐਂਟਰੀ ਲਗਾਤਾਰ ਕੀਤੀ ਜਾ ਰਹੀ ਆ, ਆਪਣੀਆਂ ਮਨਮਰਜ਼ੀਆਂ ਕਰ ਰਹੀ ਹੈ। ਤੇ ਵਾਈਸ ਚਾਂਸਲਰ ਜਿਹੜੀ ਕਿ ਫਸਟ ਫੀਮੇਲ ਵਾਈਸ ਚਾਂਸਲਰ ਹੈ, ਜਿਹਤੋਂ ਉਮੀਦ ਕੀਤੀ ਜਾ ਰਹੀ ਸੀ ਕਿ ਇਹ ਇੱਥੇ ਕੁਝ ਵੈਲਫੇਅਰ ਕਰੇਗੀ, ਕਿ ਔਰਤਾਂ ਬਾਰੇ ਸੋਚੇਗੀ, ਤੇ ਮਹਿਲਾ ਵਿਦਿਆਰਥੀਆਂ ਦੇ ਉੱਪਰ ਲਾਠੀ ਚਾਰਜ ਕਰਵਾ ਰਹੀ ਆ ਤੇ ਫੀਸਾਂ ਵਧਾ ਰਹੀ ਹੈ, ਸੈਨੇਟ ਦੇ ਇਲੈਕਸ਼ਨ ਨਹੀਂ ਕਰੇ। ਇੱਕ ਜਿਵੇਂ ਪਹਿਲਾਂ ਤਾਨਾਸ਼ਾਹ ਆਇਆ ਸੀ ਰਾਜਕੁਮਾਰ, ਉਹਨੂੰ ਭਜਾਇਆ ਸੀ ਇੱਥੇ ਦੇ ਵਿਦਿਆਰਥੀਆਂ ਨੇ, ਇੱਥੇ ਦੇ ਲੋਕਾਂ ਨੇ ਭਜਾਇਆ ਸੀ, ਤਾਂ ਵਾਈਸ ਚਾਂਸਲਰ ਤੈਅ ਕਰ ਲਿਆ ਕਿ ਉਹਨੇ ਕੀ ਕਰਨਾ। ਇਹ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਇੱਥੇ ਮਤਲਬ ਸ਼ਾਨਾ ਮੱਤਾ ਸੰਘਰਸ਼ ਇੱਥੇ ਇਤਿਹਾਸ ਰਿਹਾ ਪੰਜਾਬ ਯੂਨੀਵਰਸਿਟੀ ਦਾ। ਤਾਂ ਅਗਰ ਇਹ ਚਾਹੁੰਦੇ ਨੇ ਕਿ ਯੂਨੀਵਰਸਿਟੀ ਦੇ ਵਿੱਚ ਇਹ ਇੱਕ ਲੋਕਤੰਤਰਿਕ ਢਾਂਚਾ ਬਣਿਆ ਰਹੇ ਤਾਂ ਇਹਨੂੰ ਅਲਾਓ ਕਰਨਾ ਚਾਹੀਦਾ, ਸੈਨੇਟ ਦੇ ਇਲੈਕਸ਼ਨ ਇਮੀਡੀਏਟ ਅਲਾਓ ਕਰਨੇ ਚਾਹੀਦੇ ਨੇ। ਤੇ ਇਹਨੂੰ ਘੱਟ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ ਕਿ 91 ਤੋਂ ਇਹਨੂੰ 45 ਕਰ ਦਈਏ, 46 ਕਰ ਦਈਏ, ਉਹ ਵੀ ਨਹੀਂ ਸਾਨੂੰ ਬਰਦਾਸ਼ਤ। ਪੂਰੀ ਸੈਨੇਟ ਦੇ ਇਲੈਕਸ਼ਨ ਕਰਵਾਏ ਜਾਣ ਤੇ ਉਹਦੇ ਵਿੱਚ ਨੋਮੀਨੇਟਡ ਜਿਹੜੇ ਮੈਂਬਰਸ ਨੇ ਬੀਜੇਪੀ ਆਰਐਸਐਸ ਦੇ ਜਿਹੜੇ ਇਹਨਾਂ ਕਰਨ ਨੂੰ ਫਿਰਦੇ ਨੇ, ਉਹ ਬੰਦ ਕੀਤੇ ਜਾਣ, ਰਿਜ਼ਰਵੇਸ਼ਨ ਪਾਲਿਸੀ ਲਾਗੂ ਕੀਤੀ ਜਾਵੇ ਤੇ ਉਹਦੇ ਵਿੱਚ ਵਿਦਿਆਰਥੀਆਂ ਦੀ ਨੁਮਾਇੰਦਗੀ ਇਨਸ਼ੋਰ ਕੀਤੀ ਜਾਵੇ। ਇਹ ਸਾਡੀ ਮੰਗ ਹੈ।
ਕੋਈ ਵੀ ਹੋ ਰਹੀ ਹੈ ਇਦਾਂ ਦੀ? ਤੁਸੀਂ ਕਿਹਾ ਕਿ ਇੱਕ ਬੜੀ ਵੱਡੀ ਪਾਲਿਸੀ ਆ ਜਾਂ ਇਹ ਕਹਿ ਲਓ ਕਿ ਇੱਕ ਬਹੁਤ ਵੱਡੇ ਵੱਡੇ ਤਰੀਕੇ ਦੇ ਨਾਲ ਇੱਥੇ ਬਦਲ ਕਰਨ ਦੀ, ਫੇਰ ਬਦਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਐਕਟੀਵਿਟੀ ਨਜ਼ਰ ਆਈ ਕਿ ਇਸ ਤਰ੍ਹਾਂ ਦੀ ਕਿ
ਉਹੀ ਹੈ ਕਿ ਤੁਸੀਂ ਦੇਖੋ, ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਹੈ, ਕਰੋਨਾ ਦੀ ਆੜ 'ਚ ਲੈ ਕੇ ਆਂਦੀ, ਉਸੇ ਦੇ ਤਹਿਤ ਹੀ ਸਾਰਾ ਬੋਰਡ ਆਫ ਗਵਰਨੈਂਸ the structure ਲੈ ਕੇ ਆਏ ਨੇ। DSW ਤੋਂ ਲੈ ਕੇ ਵਾਈਸ ਚਾਂਸਲਰ, ਉਹ ਸਾਰੇ ਪੁਆਇੰਟ ਕਰੇ। ਸਿਲੇਬਸਾਂ ਦੇ ਵਿੱਚ ਜਿਹੜੇ ਤੁਸੀਂ ਕਹਿ ਰਹੇ ਕਿ NEP ਦੇ ਤਹਿਤ ਚੇਂਜ ਕਰ ਰਹੇ ਨੇ, ਸਾਰਾ ਜਿਹੜਾ ਸੰਘੀ ਲਿਟਰੇਚਰ ਹੈ, ਜਿਹਦੀ ਕੋਈ ਹਿਸਟੋਰੀਕਲ ਐਵੀਡੈਂਸ ਨਹੀਂ ਹੈਗਾ, ਵੈਦਿਕ ਮੈਥ, ਕਿਸ ਤਰੀਕੇ ਦੇ ਚੀਜ਼ਾਂ ਕੈਮੀਕਲ ਦੇ ਵਿੱਚ ਜਾਂ ਹੋਰ ਸਾਇੰਸ ਦੇ ਸਟੂਡੈਂਟਾਂ ਨੂੰ ਪੜ੍ਹਾਈਆਂ ਜਾ ਰਹੀਆਂ, ਐਜੂਕੇਸ਼ਨ ਪਾਲਿਸੀ ਦੇ ਤਹਿਤ ਸਾਰਾ ਕੁਝ ਲਾਗੂ ਕਰ ਰਹੇ ਨੇ। ਉਹ ਇੱਥੇ ਮਤਲਬ ਕਦੇ ਨਹੀਂ ਸੁਣਿਆ ਕਿ ਇੱਕ official member DSW, vice chancellor ਮਤਲਬ ਸੰਘੀਆਂ ਦੇ ਪ੍ਰੋਗਰਾਮ 'ਚ ਜਾਣ। ਮਤਲਬ ABVP ਦੇ ਪ੍ਰੋਗਰਾਮਾਂ ਦੇ ਵਿੱਚ DSW ਜਾ ਰਹੇ ਨੇ, ਵਾਈਸ ਚਾਂਸਲਰ ਜਾ ਰਹੇ ਨੇ। ਮਤਲਬ ਇਹ ਇੱਕ ਅਨਪ੍ਰੈਸੀਡੈਂਟਡ ਘਟਨਾਵਾਂ ਹੋ ਰਹੀਆਂ ਨੇ ਕਿ ਇੱਥੇ ਜਿਹੜੇ ਪ੍ਰੋਗਰਾਮ ਨੇ, ਰਿਲੀਜੀਅਸ ਪ੍ਰੋਗਰਾਮ ਨੇ ਸੰਘੀਆਂ ਦੇ, ਉਹਨਾਂ ਦੇ ਵਿੱਚ ਜਾ ਕੇ ਸ਼ਮੂਲੀਅਤ ਕਰ ਰਹੇ ਨੇ। ਮਤਲਬ ਯੂਨੀਵਰਸਿਟੀ ਹੈ, ਸੈਕੂਲਰ ਯੂਨੀਵਰਸਿਟੀ ਆ, ਇਹਦੇ ਵਿੱਚ ਰਿਲੀਜਨ ਤੇ ਆਪਣਾ ਅੱਡ ਮਸਲਾ, ਉਹ ਪਰਸਨਲ ਫੇਥ ਹੈ ਜਿਹਨੇ ਵੀ ਕਰਨਾ ਆਪਣਾ, ਲੇਕਿਨ ਯੂਨੀਵਰਸਿਟੀ ਦੇ ਵਿੱਚ ਹੋਰ ਬਾਕੀ ਕੰਮ ਨੂੰ ਛੱਡ ਕੇ ਸਾਰੇ ਰਿਲੀਜੀਅਸ ਪ੍ਰੋਗਰਾਮ ਕੀਤੇ ਜਾ ਰਹੇ ਨੇ।
ਇਹਨਾਂ ਚੀਜ਼ਾਂ ਦਾ ਹੱਲ ਸੈਨੇਟ ਤੋਂ ਬਿਨਾਂ ਨਹੀਂ?
ਦੇਖੋ, ਹਾਲ ਸੈਨੇਟ ਦੇ ਕਿਉਂ ਗੱਲ ਹੋ ਰਹੀ ਆ, ਸੈਨੇਟ ਦੀ ਗੱਲ ਕਿਉਂ ਹੋ ਰਹੀ ਆ ਵੀ ਸੈਨੇਟ ਨੂੰ ਕਰਾਉਣ ਦੀ ਪਾਵਰ ਜਿਹੜੀ ਆ ਵਾਈਸ ਪ੍ਰੈਜ਼ੀਡੈਂਟ ਕੋਲ ਆ, ਤੇ ਵਾਈਸ ਪ੍ਰੈਜ਼ੀਡੈਂਟ ਕਿਉਂ ਡਿਕਟੇਟ ਕਰ ਰਿਹਾ? ਵਾਈਸ ਪ੍ਰੈਜ਼ੀਡੈਂਟ ਇਹਨੂੰ 10-10 ਮਹੀਨੇ ਕਿਉਂ ਕਰ ਰਿਹਾ? ਤੇ ਵਾਈਸ ਪ੍ਰੈਜ਼ੀਡੈਂਟ ਨੁਮਾਇੰਦਾ ਕਿਹਨਾਂ ਦਾ? ਸੈਂਟਰ ਗਵਰਨਮੈਂਟ ਦਾ। ਸੋ ਪਾਵਰ ਜਿਹੜੇ ਉਹਦੇ ਹੱਥ ਆ। ਕਹਿਣ ਨੂੰ ਇਹਦਾ ਨਾਮ ਪੰਜਾਬ ਯੂਨੀਵਰਸਿਟੀ, ਸਟੇਟਸ ਇਹਦਾ ਇੰਟਰ ਸਟੇਟ ਬਾਡੀ ਕਾਰਪੋਰੇਟ ਆ, ਜੋ ਕਿ ਸਟੇਟ ਕਾਰਪੋਰੇਟ ਹੋਣਾ ਚਾਹੀਦਾ। ਕਿਉਂ? ਕਿਉਂਕਿ ਇਹਦਾ ਇਕੱਲਾ ਇਕੱਲਾ ਅਧਿਕਾਰੀ ਤਾਂ ਪੰਜਾਬ ਆ। ਇਹ ਗਵਰਨਰ ਕੋਲ ਹੋਵੇ, ਸਾਰੀਆਂ ਯੂਨੀਵਰਸਿਟੀਆਂ ਸਟੇਟ ਦਾ ਜਦੋਂ ਗਵਰਨਰ ਕੋਲ ਹੈਗਾ, ਇਹਦਾ ਵਾਈਸ ਪ੍ਰੈਜ਼ੀਡੈਂਟ ਕੋਲ। ਜੇ ਗਵਰਨਰ ਹੋਵੇ, ਫਿਰ CM ਕੋ ਪਾਵਰ ਹੋਵੇ ਬੰਦੇ ਨੋਮੀਨੇਟ ਕਰਨੇ ਨੇ, ਫਿਰ ਐਜੂਕੇਸ਼ਨ ਪਾਲਿਸੀ ਸਟੇਟ ਦੇ ਹਿਸਾਬ ਨਾਲ ਚੱਲੇ ਵੀ। ਸੋ ਇਹ ਜਿਹੜੀ ਜੜ੍ਹ ਆ ਇਹਦੀ, ਇਹ ਸੈਂਟਰਲਾਈਜੇਸ਼ਨ ਆ, ਜਿਹਦੇ ਕਰਕੇ ਸਾਰਾ ਮਸਲਾ ਬਣ ਰਿਹਾ।
ਤਾਂ ਸਿੱਧੇ ਤੌਰ ਤੇ ਜਿਵੇਂ ਮੈਂ ਸ਼ੁਰੂ ਤੇ ਗੱਲ ਕੀਤੀ ਸੀ ਨਾ, ਸ਼ੁਰੂ 'ਚ ਗੱਲ ਕੀਤੀ ਸੀ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਭਾਵੇਂ ਉਹ ਤੁਸੀਂ ਅੱਜ ਕੱਲ੍ਹ ਸੁਣ ਰਹੇ ਹੋ ਕਿ ਹਰਿਆਣੇ ਨੇ ਆਪਣੀ ਵੱਖਰੀ ਵਿਧਾਨ ਸਭਾ ਬਣਾਉਣ ਦੇ ਵਾਸਤੇ ਥਾਂ ਮੰਗ ਲਈ, ਸੈਂਟਰ ਸਰਕਾਰ ਨੇ ਦੇ ਵੀ ਦਿੱਤੀ। ਫਿਰ ਪੋਲੀਟੀਕਲ ਜਮਾਤਾਂ ਉੱਠਦੀਆਂ ਨੇ ਕਿ ਦੇਖੋ, ਚੰਡੀਗੜ੍ਹ ਤੇ ਹੱਕ ਸਾਡਾ, ਸਾਡੇ ਦਰਜਨਾਂ ਪਿੰਡ ਢਾਹ ਕੇ ਚੰਡੀਗੜ੍ਹ ਬਣਿਆ ਤੇ ਫਿਰ ਹੱਕ ਵੀ ਸਾਡਾ ਹੀ ਰਹਿਣਾ ਚਾਹੀਦਾ। ਤਾਂ ਉਸੇ ਇੱਕ ਕੜੀ ਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ ਕਿ ਯੂਨੀਵਰਸਿਟੀ ਨੂੰ ਲੁਕਵੇਂ ਢੰਗ ਦੇ ਨਾਲ ਕਿਵੇਂ ਸੈਂਟਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਵਿਦਿਆਰਥੀ ਜਿਹੜੇ ਨੇ ਪ੍ਰੋਟੈਸਟ ਕਰ ਰਹੇ ਨੇ, ਇਸ ਪੂਰੇ ਪ੍ਰੋਟੈਸਟ ਦਾ ਕੀ ਕੁਝ ਰਿਜ਼ਲਟ ਨਿਕਲਦਾ, ਇਹ ਦੇਖਣਾ ਬੜਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਗੁਰਸਿਮਰਤ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਚੰਡੀਗੜ੍ਹ।